ਦੀਨਾਨਗਰ ਥਾਣੇ ਅਧੀਨ ਪੈਂਦੇ ਪਿੰਡ ਰਣਜੀਤ ਬਾਗ ਵਿੱਚ ਬੀਤੀ ਰਾਤ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਸੋਨੇ ਦੇ ਗਹਿਣੇ ਅਤੇ ਨਕਦੀ ਚੋਰੀ ਕਰ ਲਈ। ਇਸ ਸਬੰਧੀ ਪੀੜਤ ਪਰਿਵਾਰ ਨੇ ਪੁਲਿਸ ਕੋਲ ਚੋਰੀ ਦੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਘਟਨਾ ਵਿੱਚ ਹੈਰਾਨੀ ਦੀ ਗੱਲ ਇਹ ਹੈ ਕਿ ਪੀੜਤ ਪਰਿਵਾਰ ਬਾਹਰ ਘਰ ਦੇ ਬਰਾਂਡੇ ਵਿੱਚ ਹੀ ਸੌਂ ਰਿਹਾ ਸੀ, ਜਦ ਕਿ ਚੋਰ ਘਰ ਦੇ ਪਿਛਲੇ ਪਾਸਿਓਂ ਜਾਲੀ ਕੱਟ ਕੇ ਘਰ ਅੰਦਰ ਵੜੇ ਅਤੇ ਘਰ ਦੀ ਇੱਕ ਇੱਕ ਅਲਮਾਰੀ ਤੇ ਟਰੰਕ ਖੰਗਾਲੇ। ਇੱਥੋਂ ਤੱਕ ਕਿ ਟਰੰਕਾਂ ਤੇ ਲੱਗੇ ਤਾਲੇ ਵੀ ਉਹਨਾਂ ਨੇ ਤੋੜੇ, ਪਰ ਘਰ ਵਾਲਿਆਂ ਦੀ ਨੀਂਦ ਨਾ ਹੀ ਖੁੱਲ੍ਹੀ ਅਤੇ ਨਾ ਹੀ ਅੰਦਰੋਂ ਕੋਈ ਆਵਾਜ਼ ਹੀ ਸੁਣਾਈ ਦਿੱਤੀ।
ਤੁਸੀਂ ਅੰਦਰ ਸੁੱਤੇ ਸੀ, ਇੰਨਾ ਕੁਝ ਹੋ ਗਿਆ, ਖੜਾਕ ਨਹੀਂ ਆਈ ਜਰਾ?
ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਸਾਬਕਾ ਫੌਜੀ ਸਵਰਨਜੀਤ ਸਿੰਘ ਵਾਸੀ ਰਣਜੀਤ ਬਾਗ ਨੇ ਦੱਸਿਆ ਕਿ ਉਹ ਹਰ ਰੋਜ਼ ਦੀ ਤਰ੍ਹਾਂ ਬੀਤੀ ਰਾਤ ਵੀ ਘਰ ਦੇ ਦਰਵਾਜ਼ੇ ਬੰਦ ਕਰਕੇ ਘਰ ਦੇ ਵਿਹੜੇ ਵਿੱਚ ਸੁੱਤੇ ਸੀ।
ਅੱਛਾ, ਉਹ ਪੇਟੀ ਦਾ ਲੋਕ ਇਹਨਾਂ ਨੇ ਸਪਰੇਅ ਵਗੈਰਾ ਤਾਂ ਨਹੀਂ ਕੀਤਾ ਜਿਹੜੀ ਖਰਾਬ?
ਸਵੇਰੇ ਉਹ ਜਲਦੀ ਉੱਠ ਕੇ ਜਦੋਂ ਅੰਦਰ ਗਏ ਤਾਂ ਕਮਰੇ ਦਾ ਸਮਾਨ ਖਿਲਰਿਆ ਪਿਆ ਸੀ।
ਅੱਛਾ, ਲੌਕ ਕੀਤਾ ਹੁੰਦਾ।
ਉਹਨਾਂ ਆਪਣੀ ਪਤਨੀ ਨੂੰ ਪੁੱਛਿਆ ਕਿ ਰਾਤ ਕੀ ਫਰੋਲਾ ਫਰਾਲੀ ਕੀਤੀ ਹੈ, ਪਰ ਜਦੋਂ ਉਹਨਾਂ ਦੀ ਪਤਨੀ ਅੰਦਰ ਆਈ ਅਤੇ ਉਹ ਦੂਜੇ ਕਮਰੇ ਵਿੱਚ ਗਏ ਤਾਂ ਹਰ ਕਮਰੇ ਦਾ ਇਹੋ ਹਾਲ ਸੀ।
ਇੱਦਾਂ ਆਉਂਦੇ ਨਹੀਂ, ਖਾਲੀ ਆਉਂਦਾ ਹੀ ਨਹੀਂ ਉਹ।
ਅਲਮਾਰੀਆਂ ਖੁੱਲ੍ਹੀਆਂ ਪਈਆਂ ਸਨ ਅਤੇ ਸੰਦੂਕਾਂ ਦੇ ਤਾਲੇ ਵੀ ਟੁੱਟੇ ਪਏ ਸਨ। ਜਦੋਂ ਟੁੱਟੀਆਂ ਅਲਮਾਰੀਆਂ ਦੀ ਜਾਂਚ ਕੀਤੀ ਗਈ ਤਾਂ ਚਾਰ ਲੱਖ ਅਠਾਰਾਂ ਹਜ਼ਾਰ ਰੁਪਏ ਦੀ ਨਕਦੀ ਅਤੇ ਛੇ ਤੋਲੇ ਸੋਨਾ ਦੇ ਗਹਿਣੇ ਚੋਰੀ ਹੋ ਗਏ। ਉਹਨਾਂ ਦੱਸਿਆ ਕਿ ਉਹ ਕੁਝ ਦਿਨ ਬਾਹਰ ਜਾਣ ਵਾਲੇ ਹਨ, ਜਿਸ ਦੇ ਲਈ ਦੋ ਲੱਖ ਰੁਪਏ ਉਹਨਾਂ ਨੇ ਘਰ ਵਿੱਚ ਰੱਖੇ ਸੀ, ਜਦਕਿ ਦੋ ਲੱਖ ਰੁਪਏ ਕਮੇਟੀ ਦੇ ਹੀ ਸਨ।
ਇੱਥੇ ਕੀ ਸੀ? ਕੈਸ਼।
ਇਸ ਤੋਂ ਇਲਾਵਾ ਅਠਾਰਾਂ ਹਜ਼ਾਰ ਰੁਪਏ ਹੋਰ ਨਕਦੀ ਘਰ ਵਿੱਚ ਪਈ ਸੀ, ਜੋ ਕਿ ਚੋਰ ਕੱਢ ਕੇ ਲੈ ਗਏ। ਚੋਰ ਘਰ ਦੇ ਪਿਛਲੇ ਪਾਸਿਓਂ ਜਾਲੀ ਤੋੜ ਕੇ ਘਰ ਅੰਦਰ ਦਾਖਲ ਹੋਏ ਸਨ। ਪੁਲਿਸ ਨੂੰ ਸਵੇਰੇ ਸੂਚਨਾ ਦਿੱਤੀ ਗਈ ਸੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਘਟਨਾ ਦਾ ਜਾਇਜ਼ਾ ਲਿਆ। ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਨੂੰ ਜਲਦੀ ਹੀ ਸੁਲਝਾ ਲਿਆ ਜਾਵੇਗਾ। GBC UPDATE ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੇਰਾ ਨਾਮ ਸਵਰਨਜੀਤ ਸਿੰਘ, ਪਿਤਾ ਜੀ ਦਾ ਨਾਮ ਭਾਈ ਨਾਨਕ ਸਿੰਘ।
ਜੀ।
ਮੈਂ ਰਣਜੀਤ ਬਾਗ ਦਾ ਰਹਿਣ ਵਾਲਾ ਹਾਂ। ਅਸੀਂ ਰਾਤੀ ਬਾਹਰ ਸੁੱਤੇ ਦੇ ਸੀਗੇ, ਤੋ ਦਸ ਕੁ ਵਜੇ ਅਸੀਂ ਸੁੱਤੇ ਹਾਂ ਬਾਹਰ, ਸਾਰੇ ਗੇਟ ਗੂਟ ਬੰਦ ਕਰਕੇ। ਉਹਦੇ ਬਾਅਦ ਮੈਂ ਸਵੇਰੇ ਪੌਣੇ ਤਿੰਨ ਵਜੇ ਉੱਠ ਕੇ ਅੰਦਰ ਆਇਆ, ਕਮਰਾ ਖੋਲ੍ਹਿਆ ਅਤੇ ਅੰਦਰ ਕਮਰੇ ਦੇ ਵਿੱਚ ਸਾਰਾ ਮੇਰਾ ਉਹਦੇ ਚੱਕਰ ਆ ਕੇ ਬੂਹਾ ਖੋਲ੍ਹਿਆ, ਅੰਦਰ ਸਾਰਾ ਬੱਤੀਆਂ ਜਗਣ ਡੀਆਂ, ਪੱਖੇ ਚੱਲਣ ਡੇ, ਅੰਦਰ ਇੰਨਾ ਖਲਾਰਾ ਪਿਆ ਦਾ। ਦੇਖ ਕੇ ਮੇਰਾ ਦਿਮਾਗ ਨੂੰ ਚੱਕਰ ਆ ਗਿਆ। ਮੈਂ ਪਹਿਲਾਂ ਬਿਮਾਰ ਆਦਮੀ ਹਾਂ। ਮੈਂ ਬੜੀ ਮੁਸ਼ਕਿਲ ਉੱਠਿਆ। ਉੱਠ ਕੇ ਫਿਰ ਮੈਂ ਆ ਕੇ ਆਪਣੀ ਮਿਸਿਸ ਨੂੰ ਉਠਾਇਆ, ਭਈ ਉੱਠ ਵੀ, ਕੀ ਹੋਇਆ, ਤੂੰ ਰਾਤੀ ਕੀ ਕਰਦੀ ਰਹੀ ਹੈ? ਕਹਿੰਦੀ ਮੈਂ ਕੁਝ ਨਹੀਂ ਕੀਤਾ। ਵੇਖਿਆ ਤਾਂ ਸਾਰੇ ਕੱਪੜੇ ਕੁਪੜੇ ਫੋਲੇ ਦੇ। ਇਹ ਵਿਚਾਰੀ ਨੇ ਰੋਣਾ ਸ਼ੁਰੂ ਕਰ ਦਿੱਤਾ ਆ। ਮੁੜ ਕੇ ਅਸੀਂ ਉੱਠੇ ਹਾਂ, ਅੰਦਰ ਵੇਖਿਆ ਸਾਰੀਆਂ ਅਲਮਾਰੀਆਂ ਅਲਮੂਰੀਆਂ ਸਭ ਤੋੜ ਗਈਆਂ। ਮੇਰੇ ਉੱਧਰੋਂ ਬੈਗ 'ਚੋਂ ਪੈਸੇ ਕੱਢੇ ਦੇ, ਅੰਦਰ ਜਿੰਨਾ ਸਾਰਾ ਗਹਿਣਾ ਲੱਟਾ ਸਾਰਾ ਤੋੜ ਤਾੜ ਕੇ ਸਾਰਾ ਹੀ ਲੈ ਗਏ। ਜਿਹੜੇ ਪੈਸੇ ਹੈਗੇ ਉਹ ਕਮੇਟੀ ਨੇ ਕੱਲ੍ਹ ਕਮੇਟੀ ਲਈ ਸੀ ਕੱਲ੍ਹ ਇਹਨੇ ਦੁਪਹਿਰ ਦੇ ਟਾਈਮ। ਰਾਤੀ ਕਮੇਟੀ ਨੇ ਦੋ ਲੱਖ ਰੁਪਇਆ ਕਮੇਟੀ ਲਈ ਹੈ ਦੁਪਹਿਰੀ, ਅਤੇ ਰਾਤ ਨੂੰ ਇਹ ਕੰਮ ਹੋ ਗਿਆ। ਮੈਂ ਟਿਕਟਾਂ ਵਾਸਤੇ ਬਾਹਰ ਜਾਣਾ ਫਾਰਨ, ਸਾਡੇ ਆਪ ਆਈ ਦੀ ਰਿਸਪੌਂਸ। ਮੈਂ ਟਿਕਟਾਂ ਵਾਸਤੇ ਦੋ ਲੱਖ ਰੁਪਇਆ ਆਪਣੇ ਭਰਾ ਕੋਲ ਲੈ ਕੇ ਆਇਆ ਹਾਂ। ਉਹ ਮੈਂ ਅੰਦਰ ਬੈਗ 'ਚ ਰੱਖਿਆ ਦਾ ਸੀਗਾ, ਉਹ ਵੀ ਕੱਢ ਕੇ ਲੈ ਗਏ। ਸਾਡਾ ਕੋਲ ਚਾਰ ਲੱਖ ਦਾ ਨਗਦ ਨੁਕਸਾਨ ਆ, ਕੋਈ ਛੇ ਸਾਢੇ ਛੇ ਤੋਲੇ ਸੋਨਾ ਹੋਣਾ ਜਿਹੜਾ ਲੈ ਕੇ ਕੱਢ ਕੇ। ਮਹਾਰਾਜ ਉਹ ਕੂਲਰ ਚੱਲਦਾ ਪਿਆ, ਕੂਲਰ ਚੱਲਦਾ ਪਿਆ, ਫਰਾਟਾ ਪੱਖਾ ਚੱਲਦਾ ਪਿਆ ਸੀ, ਦਰਵਾਜ਼ਾ ਅਸੀਂ ਬੰਦ ਕੀਤਾ ਦਾ ਸੀ। ਜਿਹੜੇ ਸ਼ੀਸ਼ੇ ਆ ਉਹ ਬੋਲੇ ਸ਼ੀਸ਼ੇ ਲੱਗੇ ਦੇ ਆ। ਸਾਨੂੰ ਇੱਕ ਮਾਸਾ ਹੀ ਆਵਾਜ਼ ਨਹੀਂ ਆਈ ਬਾਹਰ।
ਬੱਤੀਆਂ ਜਗਾ ਕੇ ਪਤਾ ਨਹੀਂ ਕਿੰਨੀ ਦੇਰ ਲੱਗੇ ਰਹੇ ਆ। ਪਿੱਛੋਂ ਆਇਆ, ਬਾਰੀ ਤੋੜੀ ਆ, ਪਤਾ ਦਰਵਾਜ਼ਾ ਤੋੜਿਆ, ਅੰਦਰ ਵੜੇ, ਸਾਨੂੰ ਮਾਸਾ ਆਵਾਜ਼ ਨਹੀਂ ਆਈ ਕਿਤੇ ਵੀ। ਮੈਂ ਸਾਂ ਰਾਤੀ ਸਵੇਰੇ ਤਿੰਨ ਵਜੇ ਗਿਆ, ਜਾ ਕੇ ਰਿਪੋਰਟ ਕਰਕੇ ਆਇਆ ਪੁਲਿਸ ਨੂੰ, ਰਿਪੋਰਟ ਕੀਤੀ ਆ ਪੁਲਿਸ ਨੂੰ, ਸਭ ਕੁਝ ਕਰਕੇ ਉਹਨਾਂ ਦੇ ਲਿਖਵਾ ਕੇ ਆਇਆ ਸਭ ਕੁਝ। ਉਹ ਆ ਕੇ ਉਹ ਚੈੱਕ ਵੀ ਕਰ ਗਿਆ। ਮੁੜ ਕੇ ਦੇਖੋ ਹੁਣ ਕੀ ਹੁੰਦਾ। ਛੇ ਸਾਢੇ ਛੇ ਤੋਲੇ ਸੋਨਾ ਲਾ ਲਓ, ਦੋ ਲੱਖ ਰੁਪਏ ਕਮੇਟੀ ਦਾ ਤੇ ਦੋ ਲੱਖ ਮੇਰਾ ਕੈਸ਼, ਚਾਰ ਲੱਖ ਰੁਪਏ ਸਾਡਾ ਇਹ ਨਗਦ ਚੁੱਕ ਕੇ ਲੈ ਗਏ ਆ। ਕੋਈ ਅਠਾਰਾਂ ਹਜ਼ਾਰ ਰੁਪਏ ਨੇ ਅਲੱਗ ਰੱਖਿਆ ਸੀ ਕੈਮਰੇ ਲਵਾਉਣ ਵਾਸਤੇ, ਉਹ ਵੀ ਚੁੱਕ ਕੇ ਲੈ ਗਏ। ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਕੀ ਹੈ। ਸਾਡੇ ਬ- ਹੈ ਤੇ ਕੋਈ ਲੋਕਲ ਹੀ ਬੰਦਾ ਕੋਈ। ਚੋਰ ਫੜੇ ਜਾਣੇ ਚਾਹੀਦੇ ਆ। ਲੋਕਲ ਬੰਦਾ ਜਿਹਨੂੰ ਸਾਰਾ ਭੇਤੀ ਹੋਣਾ, ਜਿਹਨੇ ਮੇਰੇ ਘਰ ਦਾ ਇੱਕ ਇੱਕ ਚੀਜ਼ ਦਾ ਪਤਾ, ਜੇ ਮੇਰੇ ਇਹਨੇ ਕਮੇਟੀ ਕਿੱਥੇ ਰੱਖਦੀ ਆ, ਸੋਨਾ ਕਿੱਥੇ ਰੱਖਿਆ ਦਾ, ਪੈਸੇ ਕਿੱਥੇ- ਇਹਦਾ ਮਤਲਬ ਪਿੰਡ ਦਾ ਬੰਦਾ ਕੋਈ ਭੇਤੀ ਬੰਦਾ ਹੀ ਆ। ਉਹ ਬੰਦਾ ਫੜਿਆ ਜਾਣਾ ਚਾਹੀਦਾ ਹੈ, ਤਾਂ ਕਿ ਸਾਨੂੰ ਪਤਾ ਲੱਗੇ।
ਇਹਦੇ ਵਿੱਚ ਅਸੀਂ ਮੌਕਾ ਦੇਖਿਆ ਜੀ ਆ ਕੇ, ਸਰਦਾਰ ਸਵਰਨਜੀਤ ਸਿੰਘ ਉਹਨਾਂ ਦੇ ਘਰੇ ਚੋਰੀ ਹੋਈ ਹੈ, ਜਿਹੜੇ ਕਿ ਬਾਹਰ ਕੂਲਰ ਦੇ ਵਿੱਚ ਵਿਹੜੇ 'ਚ ਸੁੱਤੇ ਸੀਗੇ ਤੇ ਮੌਕੇ ਮੁਤਾਬਕ ਦੇਖਣ 'ਚ ਇੰਨੀ ਗੱਲ ਸਮਝ ਆਉਂਦੀ ਹੈ ਵੀ ਚੋਰ ਪਿਛਲੇ ਪਾਸੋਂ ਜਾਲੀ ਪਾੜ ਕੇ ਅੰਦਰ ਵੜੇ ਆ ਤੇ ਉਹਨਾਂ ਨੇ ਅਹ, ਮਤਲਬ ਕਿ ਜਿਸ ਤਰ੍ਹਾਂ ਆਇਡੈਂਟੀਫਾਈਡ ਲੋਕੇਸ਼ਨ ਦੇ ਉੱਤੇ ਹੀ ਉਹਨਾਂ ਨੇ ਅਹ, ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਕਮੇਟੀਆਂ ਦੇ ਦੋ ਲੱਖ ਰੁਪਈਏ ਸੀਗੇ, ਉਹ ਲੈ ਕੇ ਗਏ ਆ। ਔਰ ਬਾਕੀ ਇਹਨਾਂ ਦਾ ਜਿਹੜਾ ਲਾਇਸੈਂਸੀ ਰਿਵਾਲਵਰ ਸੀ ਉਹ ਹੋ ਗਿਆ, ਇੱਕ ਨਵਾਂ ਫੋਨ ਸੀਗਾ ਉਹ ਸਾਹਮਣੇ ਪਿਆ ਸੀ, ਬਲਕਿ ਉਹਨੂੰ ਨਹੀਂ ਛੇੜਿਆ। ਗੋਲਡ ਵੀ ਇਹਨਾਂ ਦਾ ਘਰੇ ਹੀ ਸੇਫ ਹੈਗਾ ਤੇ ਅ, ਦੇਖ ਲਿਆ, ਬਾਕੀ ਟੈਕਨੀਕਲ ਤਰੀਕੇ ਨਾਲ ਐਨਾਲਿਸਿਸ ਕਰ ਰਹੇ ਹਾਂ ਔਰ ਬਹੁਤ ਜਲਦੀ ਅਸੀਂ ਚੋਰਾਂ ਨੂੰ ਫੜਨ 'ਚ ਕਾਮਯਾਬ ਹੋਵਾਂਗੇ। ਤੇ ਬਾਕੀ ਕੋਈ ਗੱਲ ਨਹੀਂ, ਨੁਕਸਾਨ ਚੋਰੀ ਤੇ ਚੋਰੀ ਹੈ ਜੀ, ਵੱਡੇ ਵੀ ਤੇ ਛੋਟੀ ਵੀ, ਤੇ ਅਸੀਂ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.